ਪ੍ਰਸ਼ਾਸਨ ਦਿੱਲੀ ਦਾ ਹੋਵੇ, ਜਦੋਂ ਅੱਜ ਕਿਸਾਨਾਂ ਦੇ ਆ ਬਣੀ
इन लोगों ने देश को बेच के खा लिया, रेल बेच दी इन्होंने, हर एक चीज को बेच दिया। अब ये किसानों को बेचने की तैयारी कर रहे हैं। ਤੇ ਬੈਠਾ ਜਿਹੜਾ ਗੀਤਾ ਵਾਲਾ ਨਹੀਂ, ਰਹਿਣ ਦੇ ਤੂੰ ਚੁੱਪ ਕਾਹਨੂੰ। ਕਿਹੜਾ ਦੁਨੀਆ।
ਆਊਗਾ ਸਾਰਾ ਕੁਝ ਆਊਗਾ ਵੀਰੇ।
ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਸ਼ੰਭੂ ਬਾਰਡਰ ਤਾਂ ਫਤਿਹ ਹੋ ਗਿਆ ਜੀ।
ਜੀ।
ਹੁਣ ਅੱਗੇ ਦਿੱਲੀ ਦੀ ਤਿਆਰੀ ਹੈ।
ਹਾਂਜੀ।
ਚੱਲ ਰਹੇ ਹਾਂ ਦਿੱਲੀ ਨੂੰ, ਦੇਖਦੇ ਹਾਂ ਹੁਣ ਕੀ ਬਣਦਾ। ਖਨੌਰੀ ਵੀ ਖੁੱਲ੍ਹ ਗਿਆ ਜੀ।
ਜੀ।
ਹੁਣ ਸਭ ਕੁਝ ਫਤਿਹ ਹੀ ਫਤਿਹ ਹੈ ਜੀ। ਹਾਂਜੀ, ਮਾਲਕ ਹੁਣ ਸਭ ਕੁਝ ਠੀਕ ਕਰੇਗਾ। ਅੱਗੇ ਸਿਰੇ ਤੱਕ ਜਾਵਾਂਗੇ।
ਦਿੱਲੀ ਕਿੰਨੇ ਦਿਨ ਰਹਿਣ ਦੀ ਤਿਆਰੀ ਹੈ?
ਦਿੱਲੀ ਜਿੰਨਾ ਚਿਰ ਲੱਗਿਆ ਜੀ।
ਗਵਰਨਮੈਂਟ ਮੰਨਦੀ ਨਹੀਂ ਜੀ।
ਜਿੰਨਾ ਚਿਰ ਨਾ ਮੰਨੇ ਉਹਨਾਂ ਤੱਕ।
ਬਿੱਲ ਵਾਪਸ ਨਾ।
ਹਾਂਜੀ, ਪੱਕੇ ਹੀ ਉੱਥੇ ਹੀ ਆ।
ਆ ਜਿਹੜੇ ਕਾਨੂੰਨ ਆ ਤਿੰਨੇ, ਜਦ ਤੱਕ ਮੋਦੀ ਸਰਕਾਰ ਵਾਪਸ ਨਹੀਂ ਲੈਂਦੀ, ਇਹ ਧਰਨੇ ਇਦਾਂ ਹੀ ਜਾਰੀ ਰਹਿਣਗੇ। ਤੇ ਵੱਧ ਤੋਂ ਵੱਧ ਦੇਖੋ, ਤੁਸੀਂ ਮੋਦੀ ਸਰਕਾਰ ਨੂੰ ਦਿਖਾਓ, ਕਵਰ ਕਰੋ ਜੀ, ਪਿੱਛੇ ਦੇਖੋ, ਲਾਈਨ ਦਿਖਾਓ ਸਾਰੀ ਕਿ ਜਿਹੜੇ
ਔਰ ਮੋਦੀ ਸਰਕਾਰ ਨੂੰ ਕੀ ਚੈਲੰਜ ਕਰਨਾ ਚਾਹੋਗੇ ਜੀ?
ਲੈ ਕੇ ਰਾਜਪੁਰੇ ਤੱਕ ਇਦਾਂ ਹੀ ਹੈ ਸਾਰਾ।
ਸਾਰਾ ਪੰਜਾਬ ਹੀ ਦਿੱਲੀ ਪਹੁੰਚ ਰਿਹਾ ਹੈ। ਪਟਿਆਲੇ ਤੋਂ।
ਪਟਿਆਲੇ ਸ਼ੰਕਰਪੁਰ ਪਿੰਡ ਹੈ ਜੀ ਸਾਡਾ।
ਸਾਰੀਆਂ ਟਰਾਲਿਆਂ, ਸਾਰਿਆਂ ਨੇ ਆਪਣਾ ਇੰਤਜ਼ਾਮ ਕਰਿਆ, ਹਰੇਕ ਰਾਸ਼ਨ ਆਪਣਾ ਲੈ ਕੇ ਚੱਲ ਰਹੇ ਨੇ।
ਜੀ।
ਜਦ ਤੱਕ ਮੋਦੀ ਸਰਕਾਰ ਅੜੇਗੀ ਤੇ ਉਨੀ ਦੇਰ ਤੱਕ ਧਰਨੇ ਉੱਥੇ ਜਾਰੀ ਰਹਿਣਗੇ ਦਿੱਲੀ ਦੇ ਵਿੱਚ।
ਜੀ।
ਉਹਨਾਂ ਨੂੰ ਇਹ ਕਾਲਾ ਕਾਨੂੰਨ ਵਾਪਸ ਲੈਣਾ ਹੀ ਪਵੇਗਾ।
ਅਸੀਂ ਹਾਰਨ ਵਾਲੇ ਨਹੀਂ ਜੀ ਕਿਸੇ ਗੱਲ ਤੋਂ।
ਠੀਕ ਹੈ।
ਹਰਾ ਕੇ ਛੱਡਾਂਗੇ।
ਜੀ।
ਜੋ ਮਰਜ਼ੀ ਕਰ ਲੈਣ ਇਹ। ਤੁਸੀਂ ਦੇਖੋ ਕੀ ਇੱਥੇ ਦੁਨੀਆ ਦਾ ਹੜ੍ਹ ਆ ਗਿਆ ਜੀ ਅੱਜ।
ਜੀ, ਬਿਲਕੁਲ।
ਸ਼ੰਭੂ ਬੈਰੀਅਰ ਪੱਟ ਕੇ ਸੁੱਟਤਾ ਜੀ।
ਜੀ ਹਾਂ, ਬੈਰੀਕੇਡ ਵਗੈਰਾ ਸਭ ਉਤਾਰ ਦਿੱਤੇ ਗਏ ਨੇ।
ਉਧਰ ਸਾਡੇ ਬੰਦੇ ਉਧਰ ਘਨੌਰੀ ਬਾਰਡਰ, ਘਨੌਰੀ ਤੇ ਉੱਥੇ ਵੀ ਆ ਜੀ, ਉਹ
ਹਾਂਜੀ ਹਾਂਜੀ।
ਹਾਂਜੀ।
ਵੀ ਖੋਲ੍ਹਤਾ ਹੁਣ ਬੈਰੀਅਰ ਉਹਨਾਂ ਨੇ, ਘਨੌਰੀ ਵਾਲਾ ਵੀ ਖੋਲ੍ਹਤਾ।
ਜੀ।
ਅੱਗੇ ਵੀ ਜਿੱਥੇ ਪ੍ਰਸ਼ਾਸਨ ਰੋਕੂਗਾ ਉੱਥੇ ਵਾਹਿਗੁਰੂ ਦੀ ਕਿਰਪਾ।